kangnaranawat ਕੀ ਚੀਜ਼ ਆ, ਉਹ ਬੀਬੀ kulwinderkaur ਕੀ ਚੀਜ਼ ਆ। ਇਹਦੇ ਇਹੋ ਜਿਹਾ ਬਕਵਾਸ ਸੀ ਇਹਦਾ ਵੀ ਇਹਨੂੰ ਪਿੱਛੇ ਹਟਣਾ ਪਿਆ ਸਾਰੇ ਕਾਸੇ ਤੋਂ। ਉਸ ਤੋਂ ਬਾਅਦ ਇਹਨੂੰ ਟਿਕਟ ਮਿਲ ਗਈ ਜੀ, ਇਹ ਐਮਪੀ ਜਿੱਤ ਗਈ। ਚਾਹੇ ਮੁਸਲਮਾਨ ਨੇ ਚਾਹੇ ਈਸਾਈ ਨੇ, ਜਾਂ ਕਿਸਾਨਾਂ ਪ੍ਰਤੀ ਜਿਹੜਾ ਜ਼ਾਲਮਾਨਾ ਰੁਖ ਸੀ ਉਹ ਉਹਦੀ ਵਕਾਲਤ ਕਰਦੀ ਰਹੀ। ਇਹਨੇ ਉਹਨਾਂ ਤੇ ਇਹੀ ਜੀ ਨਫ਼ਰਤੀ ਟਿੱਪਣੀ ਕੀਤੀ ਵੀ ਇਹ 100-100 ਰੁਪਏ ਚ ਖਰੀਦੀਆਂ ਹੋਈਆਂ ਨੇ ਜਿਹੜੀਆਂ ਇੱਥੇ ਆ ਕੇ ਬਹਿੰਦੀਆਂ ਨੇ। ਉਦੋਂ ਵੀ ਇਹਦੀ ਛਿਤਰੌਲ ਬਹੁਤ ਹੋਈ ਸੀ। ਹੁਣ ਮੌਕੇ ਤੇ ਉਹ ਬੀਬੀ ਨੇ ਜਿਹੜਾ ਇਹਦੇ ਥੱਪੜ ਮਾਰਿਆ, ਉਹ ਅਸਲ 'ਚ ਥੱਪੜ ਸੀ ਇਹਦੀ ਬਦਜ਼ਬਾਨੀ ਖਿਲਾਫ। ਜੇ ਐਂ ਕਹਿਣਾ ਹੋਵੇ ਕੋਈ ਵੀ ਕਹਿ ਸਕਦਾ ਯਾਰ ਵਰਦੀ ਪਾਈ ਹੋਈ ਆ ਬੀਬੀ ਦੇ, ਉਹਨੂੰ ਨਿਯਮਾਂ ਦੀ ਪਾਲਣਾ ਕਰਨੀ ਚਾਹੀਦੀ ਸੀ, ਹੱਥ ਨਹੀਂ ਉਠਾਉਣਾ ਚਾਹੀਦਾ ਸੀ, ਇੱਥੋਂ ਵੀ ਗੱਲ ਮੁੱਕ ਜਾਂਦੀ ਹੈ। ਪਰ ਕੋਈ ਗੱਲ ਇੰਨੀ ਹੈ ਹੀ ਨਹੀਂ। ਕੰਗਣਾ ਨੇ ਤਾਂ ਚਲੋ ਕੀ ਕਰਨਾ, ਜਿਹੜੀ ਕੰਗਣਾ ਦੀ ਭੈਣ ਬੋਲੀ ਆ ਨਾ, ਉਹ ਵੀ ਕਹਿੰਦੇ ਵੀ ਜਿਹੜੇ ਰੋਗ ਨਾਲ ਬੱਕਰੀ ਮਰ ਗਈ ਉਹੀ ਰੋਗ ਪਠੋਰੇ ਨੂੰ ਵਾਲਾ ਹਾਲ ਆ। ਮੈਂ ਸੁਣਿਆ ਉਹਦਾ ਸਾਰੇ ਕਾਸੇ ਦਾ। ਸ਼ੁਰੂ ਤੋਂ ਹੀ ਉਹ ਜਿਹੜਾ ਮੁਲਕ ਦੇ ਅੰਦਰ ਧਾਰਮਿਕ ਘੱਟ ਗਿਣਤੀਆਂ ਪ੍ਰਤੀ ਸਟੇਟ ਦਾ ਹਮਲਾਵਰ ਰੁਖ ਆ। ਪਰ ਭਾਜਪਾ ਨੇ ਤਾਂ ਬਿੱਟੂ ਨੂੰ ਥਾਪੀ ਦੇ ਕੇ ਇਹਦਾ ਪੁਰਾਣਾ ਨੰਗ ਵੀ ਨੰਗਾ ਕਰਤਾ ਵੀ ਸਾਡਾ ਤਾਂ ਪੁਰਾਣਾ ਯਾਰ ਆ ਇਹ, ਤੇ ਇਹ ਵੀ ਦੱਸਤਾ ਵੀ ਪੰਜਾਬ ਦੇ ਪ੍ਰਤੀ ਸਾਡੀ ਸੋਚ ਉਹੀ ਆ ਜਿਹੜੀ ਬੇਅੰਤ ਸਿੰਘ ਦੀ ਰਹੀ ਆ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ nirpakh post ਤੇ ਮੈਂ ਗੁਰਪ੍ਰੀਤ ਤੁਹਾਡਾ ਸਵਾਗਤ ਕਰਦਾ। ਜੇਕਰ kangnaranawat ਦੀ ਗੱਲ ਕੀਤੀ ਜਾਵੇ ਤਾਂ ਉਸ ਦਾ ਜਿਹੜਾ ਮੁੱਦਾ ਆ ਭਖਦਾ ਜਾ ਰਿਹਾ ਆ ਲਗਾਤਾਰ। ਜਿਹੜੀ kulwinderkaur ਵੱਲੋਂ ਕਿਹਾ ਜਾ ਰਿਹਾ ਕਿ ਥੱਪੜ ਜੜਿਆ ਆ, ਉਸ ਨੂੰ ਮਾਮਲੇ ਨੂੰ ਲੈ ਕੇ ਹੁਣ ਦਿੱਲੀ ਤੱਕ ਜਿਹੜੀ ਕਿ ਆਵਾਜ਼ ਪਹੁੰਚ ਚੁੱਕੀ ਹੈ kangnaranawat ਦੀ। ਗੱਲ ਕਰਾਂਗੇ, ਸਾਡੇ ਨਾਲ ਮਲਵਿੰਦਰ ਸਿੰਘ ਮਾਲੀ ਸਾਡੇ ਨਾਲ ਨੇ, ਗੱਲਬਾਤ ਕਰਾਂਗੇ ਆਖਿਰ ਜਿਹੜਾ ਕੰਗਣਾ ਨੂੰ ਲੈ ਕੇ ਵਿਵਾਦਤ ਬਿਆਨ ਹੈ ਜੀ, ਬਿਆਨ ਉਹਦਾ ਸਾਹਮਣੇ ਆਇਆ ਆ, ਕਿਸ ਤਰ੍ਹਾਂ ਦੇਖਦੇ ਹੋ? ਕਿਉਂਕਿ ਹੁਣ ਉਹਨੇ ਇਹ ਚੀਜ਼ ਕਹਿ ਚੁੱਕੀ ਹੈ ਕਿ ਜਿਹੜਾ ਪੰਜਾਬ ਦੇ ਵਿੱਚ ਆ ਥੱਪੜ ਮਾਰਿਆ ਕਿ ਇੱਕ ਅੱਤਵਾਦ ਹਮਲਾ ਆ, ਕਿਸ ਤਰ੍ਹਾਂ ਦੇਖਦੇ ਹੋ ਇਸ ਚੀਜ਼ ਨੂੰ ਜੀ?
ਦੇਖੋ ਜੀ, ਗੱਲ ਇਹ ਹੁੰਦੀ ਆ, ਸਭ ਤੋਂ ਪਹਿਲਾਂ ਤਾਂ ਤੁਹਾਨੂੰ ਇਹ ਦੇਖਣਾ ਚਾਹੀਦਾ ਵੀ kangnaranawat ਕੀ ਚੀਜ਼ ਆ, ਉਹ ਬੀਬੀ kulwinderkaur ਕੀ ਚੀਜ਼ ਆ। ਆਪਦੇ ਆਪ 'ਚ ਸਹੀ ਜਾਂ ਗਲਤ ਨਾਲੇ ਮਸਲੇ ਹੱਲ ਨਹੀਂ ਹੁੰਦੇ।
ਬਿਲਕੁਲ।
ਜੇ ਐਂ ਕਹਿਣਾ ਹੋਵੇ ਕੋਈ ਵੀ ਕਹਿ ਸਕਦਾ ਯਾਰ ਵਰਦੀ ਪਾਈ ਹੋਈ ਆ ਬੀਬੀ ਦੇ, ਉਹਨੂੰ ਨਿਯਮਾਂ ਦੀ ਪਾਲਣਾ ਕਰਨੀ ਚਾਹੀਦੀ ਸੀ, ਹੱਥ ਨਹੀਂ ਉਠਾਉਣਾ ਚਾਹੀਦਾ ਸੀ, ਇੱਥੋਂ ਵੀ ਗੱਲ ਮੁੱਕ ਜਾਂਦੀ ਹੈ। ਪਰ ਕੋਈ ਗੱਲ ਇੰਨੀ ਹੈ ਨਹੀਂ। kangnaranawat ਆ ਜਿਹੜੀ, ਉਹਦਾ ਇੱਕ ਤਾਂ ਉਹਦੀ ਕਲਾ ਉਹਦੇ ਬਾਰੇ 100 ਕਿਸੇ ਦੇ ਇਤਰਾਜ਼ ਹੋ ਸਕਦੇ ਆ, ਜਿਵੇਂ ਉਹ ਫਿਲਮਾਂ ਕਰਦੀ ਆ, ਜਿਵੇਂ ਆਪਦੇ ਆਪ ਨੂੰ ਪੇਸ਼ ਕਰਦੀ ਆ, ਜਿੰਨੇ ਉਹਦੇ ਕਿੱਸੇ ਨੇ ਸਾਹਮਣੇ ਆਉਂਦੇ ਨੇ, ਉਹ ਇੱਕ ਵੱਖਰਾ ਸਵਾਲ ਆ ਆਪਾਂ ਉਹਦੀ ਨਿੱਜੀ ਜ਼ਿੰਦਗੀ ਤੇ ਨਹੀਂ ਜਾਂਦੇ, ਪਰ ਉਹ ਵੀ ਬੜਾ ਰੌਲੇ ਵਾਲਾ ਸਾਰਾ ਮਾਮਲਾ ਉਹਦਾ ਫਿਲਮਾਂ 'ਚ ਕਰਨਾ, ਰਹਿਣਾ ਕਰਨਾ, ਉਹ ਵੀ ਉਹ ਕਈ ਗੱਲਾਂ ਉਹਨੇ ਆਪ ਵੀ ਮੰਨਿਆ ਵੀ ਮੈਂ ਆਹ ਖੇਡਾਂ ਖੇਡਦੀ ਰਹੀ ਹਾਂ ਤੇ ਖੇਡ ਰਹੀ ਹਾਂ।
ਜੀ, ਜੀ। ਬਿਲਕੁਲ। ਜੀ।
ਪਰ ਜਿਹੜਾ ਇਹ ਮਾਮਲਾ, ਇਹ ਅਸਲ 'ਚ ਸ਼ੁਰੂ ਤੋਂ ਹੀ ਉਹ ਜਿਹੜਾ ਮੁਲਕ ਦੇ ਅੰਦਰ ਧਾਰਮਿਕ ਘੱਟ ਗਿਣਤੀਆਂ ਪ੍ਰਤੀ ਸਟੇਟ ਦਾ ਹਮਲਾਵਰ ਰੁਖ ਆ, ਚਾਹੇ ਮੁਸਲਮਾਨ ਨੇ ਚਾਹੇ ਈਸਾਈ ਨੇ, ਜਾਂ ਕਿਸਾਨਾਂ ਪ੍ਰਤੀ ਜਿਹੜਾ ਜ਼ਾਲਮਾਨਾ ਰੁਖ ਸੀ ਉਹ ਉਹਦੀ ਵਕਾਲਤ ਕਰਦੀ ਰਹੀ ਹੈ।
ਜੀ, ਜੀ, ਬਿਲਕੁਲ।
ਮੈਂ ਕਹਿੰਦਾ ਤੁਸੀਂ ਕਿਸਾਨਾਂ ਦੀ ਆਲੋਚਨਾ ਕਰ ਸਕਦੇ ਹੋ, ਵੀ ਕਰਦੇ ਨੇ, ਸਰਕਾਰਾਂ ਵੀ ਕਰਦੀਆਂ ਨੇ, ਕੋਈ ਇਸ ਗੱਲ ਨਹੀਂ।
ਪਰ ਜਦੋਂ ਕਿਸਾਨ ਇਹ ਕਹਿੰਦੇ ਨੇ ਵੀ ਸਾਡੀ ਜ਼ਿੰਦਗੀ ਮੌਤ ਦੀ ਲੜਾਈ ਆ, ਸਾਡੀ ਨਸਲ ਤੇ ਫਸਲ ਦੀ ਲੜਾਈ ਆ, ਜੀਣ ਤੇ ਮਰਨ ਦੀ ਲੜਾਈ ਆ, ਉਹਦੇ ਵਿੱਚ ਇਕੱਲੇ ਕਿਸਾਨ ਪਰਿਵਾਰ ਨਹੀਂ, ਸਾਰੀ ਪੰਜਾਬੀ ਜਾਂ ਮੁਲਕ ਉੱਠ ਖੜਦਾ।
ਜੀ, ਬਿਲਕੁਲ ਬਿਲਕੁਲ।
ਅੱਡ ਅੱਡ ਵਰਗ ਉੱਥੇ ਆ ਗਏ, ਉਹ ਲੋਕ ਅੰਦੋਲਨ ਬਣ ਗਿਆ ਸੀ ਇੱਕ।
ਜੀ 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 ਜੀ।
ਤੇ ਬੀਬੀਆਂ ਦੀ ਜਿੱਡੀ ਵੱਡੀ ਗਿਣਤੀ ਉੱਥੇ ਆ ਰਹੀ ਸੀ, ਮਤਲਬ ਸਾਰਿਆਂ ਨੂੰ ਡਰਾਉਣ ਵਾਲੀ ਸੀ ਨਾ। ਮਾਈਆਂ ਸੀ ਜਿਹੜੀਆਂ ਉੱਥੇ ਬੈਠੀਆਂ ਨੇ ਕਿੰਨੀਆਂ। ਉੱਥੇ ਕਿਸੇ ਨੇ ਪੋਸਟ ਪਾਈ ਉਹਨਾਂ ਦਾ ਸਿਦਕ ਦਿਖਾਉਂਦੇ ਵੀ ਆਹ ਮਾਵਾਂ ਨੇ ਜਿਹੜੀਆਂ ਇੰਨੇ ਇੰਨੇ ਦਿਨਾਂ ਤੋਂ ਇੱਥੇ ਬੈਠੀਆਂ ਨੇ ਤੇ ਲੜ ਰਹੀਆਂ, ਕਹਿੰਦੀਆਂ ਨੇ ਜਿੱਤ ਕੇ ਜਾਵਾਂਗੇ। ਇਹਨੇ ਉਹਨਾਂ ਤੇ ਇਹੀ ਜੀ ਨਫ਼ਰਤੀ ਟਿੱਪਣੀ ਕੀਤੀ ਵੀ ਇਹ 100-100 ਰੁਪਏ 'ਚ ਖਰੀਦੀਆਂ ਹੋਈਆਂ ਨੇ ਜਿਹੜੀਆਂ ਇੱਥੇ ਆ ਕੇ ਬਹਿੰਦੀਆਂ ਨੇ।
ਬਿਲਕੁਲ।
ਉਦੋਂ ਵੀ ਇਹਦੀ ਛਤਰੌਲ ਬਹੁਤ ਹੋਈ ਸੀ।
ਬਿਲਕੁਲ।
ਇਹ ਚੁੱਪ ਕਰ ਗਈ।
ਉਸ ਤੋਂ ਬਾਅਦ ਕੇਸ ਵੀ ਪਿਆ, ਮਹਿੰਦਰ ਕੌਰ ਜੀ ਵੱਲੋਂ ਕੇਸ ਵੀ ਪਾਇਆ ਗਿਆ ਇਸ ਨੂੰ ਲੈ ਕੇ।
ਹਾਂ, ਸ਼ਾਇਦ ਗਾਹਾਂ ਉਹ ਗੱਲ ਚੱਲੀ ਜਾਣੀ। ਮਤਲਬ ਇਹ ਉਹ ਇਹਦੇ ਇਹੋ ਜਿਹਾ ਬਕਵਾਸ ਸੀ ਇਹਦਾ ਵੀ ਇਹਨੂੰ ਪਿੱਛੇ ਹਟਣਾ ਪਿਆ ਸਾਰੇ ਕਾਸੇ ਤੋਂ।
ਬਿਲਕੁਲ।
ਉਸ ਤੋਂ ਬਾਅਦ ਇਹਨੂੰ ਟਿਕਟ ਮਿਲ ਗਈ ਜੀ, ਇਹ ਐਮਪੀ ਜਿੱਤ ਗਈ। ਮਤਲਬ ਲੋਕਾਂ ਨੂੰ ਇਹ ਲੱਗਿਆ ਵੀ ਜੇ ਲੋਕਾਂ ਦੇ ਖਿਲਾਫ, ਕਿਸਾਨਾਂ ਦੇ ਖਿਲਾਫ ਲੜਨ ਵਾਲੀ ਤੁਹਾਡੇ ਹੀਰੋ ਨੇ, ਉਹਨਾਂ ਨੂੰ ਹੋ ਸਕਦਾ ਗੁੱਸਾ ਆਇਆ ਹੋਵੇ। ਹੁਣ ਮੌਕੇ ਤੇ ਉਹ ਬੀਬੀ ਨੇ ਜਿਹੜਾ ਇਹਦੇ ਥੱਪੜ ਮਾਰਿਆ, ਉਹ ਅਸਲ 'ਚ ਥੱਪੜ ਸੀ ਇਹਦੀ ਬਦਜ਼ੁਬਾਨੀ ਖਿਲਾਫ, ਇਹਦੀ ਲੋਕ ਵਿਰੋਧੀ, ਕਿਸਾਨ ਵਿਰੋਧੀ ਨੀਤ ਤੇ ਨੀਤੀ ਦੇ ਖਿਲਾਫ ਥੱਪੜ ਸੀ, ਗੈਰਤ ਦਾ ਥੱਪੜ ਸੀ।
ਜੀ।
ਇਸੇ ਕਰਕੇ ਉਹਦੀ ਗੂੰਜ ਵੱਡੀ ਪਈ। ਦੂਜੀ ਗੱਲ, ਜਿਹੜਾ ਇਹਨੇ ਉਹਦਾ ਜਵਾਬ ਦਿੱਤਾ, ਉਹ ਜਵਾਬ ਇਹਨੇ ਫਿਰ ਉਹੀ ਨਫ਼ਰਤੀ ਜਵਾਬ ਦਿੱਤਾ ਵੀ ਮੇਰੇ ਸੱਟ ਲੱਗੀ, ਪਰ ਮੇਰੇ ਲਈ ਫਿਕਰਮੰਦੀ ਦਾ ਸਵਾਲ ਇਹ ਆ ਵੀ ਪੰਜਾਬ 'ਚ ਜਿਹੜਾ ਅੱਤਵਾਦ ਤੇ ਦਹਿਸ਼ਤਵਾਦ ਉੱਭਰ ਰਿਹਾ, ਉਹਨੂੰ ਅਸੀਂ ਹੈਂਡਲ ਕਿਵੇਂ ਕਰਾਂਗੇ, ਉਹ ਘਟਨਾ ਤੋਂ ਇਹ ਸਿੱਟਾ ਕਿਵੇਂ ਨਿਕਲਦਾ ਜੀ?
ਜੀ, ਬਿਲਕੁਲ।
ਮੈਂ ਕਹਿੰਦਾ ਬੀਬੀ ਨੇ ਕੀਤਾ, ਮੈਂ ਉਹਨੂੰ ਬੜਾ ਵੱਡਾ ਬਣਾ ਕੇ ਨਹੀਂ ਪੇਸ਼ ਕਰਦਾ।
ਹੂੰ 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 ਜੀ ਜੀ।
ਅੱਜ ਕਿਤੇ ਆਇਆ ਵੀ ਬੀਬੀ ਨੇ ਮਾਫੀ ਮੰਗ ਲਈ, ਮਹਾ ਉਹਨੇ ਜਿਹੜਾ ਐਕਟ ਕੀਤਾ, ਕਾਰਨਾਮਾ ਕੀਤਾ, ਉਹ ਕੌਮੀ ਕੀਤਾ, ਉਹ ਤਾਂ ਉਹਦੀ ਤਾਂ ਧਾਕ ਪੈਂਦੀ ਓ ਰਹਿਣੀ ਆ। ਮੁੜ ਕੇ ਉਹ ਸਰਕਾਰੀ ਨੌਕਰੀ 'ਚ ਆ, ਉਹਦੇ ਘਰ ਵਾਲਾ ਨੌਕਰੀ 'ਚ ਆ। ਜੇ ਉਹਨੇ ਕਹਿਤਾ ਹੋਊ ਜਜ਼ਬਾਤ 'ਚ ਆ ਕੇ ਮੇਰੇ ਤੋਂ ਹੋ ਗਿਆ, ਮਾਫੀ ਮੰਗ ਲਓ, ਇਹਦੇ ਨਾਲ ਕੀ ਤੂਫਾਨ ਆ ਜੂ ਜੀ? ਇਹਦੇ ਨਾਲ ਉਹਦੀ ਅਹਿਮੀਅਤ ਥੋੜ੍ਹਾ ਘੱਟ ਜੂ। ਉਹਨੇ ਕਿਹੜਾ ਇਹ ਕਿਹਾ ਸੀ ਵੀ ਮੈਂ ਖਾਲਸਾ ਪੰਥ ਦੀ ਤਰਫੋਂ?
ਬਿਲਕੁਲ।
ਉਹਨੇ ਕਿਹਾ ਸੀ ਮੇਰੀ ਮਾਂ ਬੈਠੀ ਸੀ ਉੱਥੇ ਜਦੋਂ ਇਹਨੇ ਇਹ ਕਿਹਾ ਸੀ।
ਮੇਰੀ ਬਿਲਕੁਲ ਬਿਲਕੁਲ ਇਹ
ਬਾਅਦ ਚ ਪਤਾ ਲੱਗਿਆ ਉਹਦਾ ਭਰਾ ਸੰਭੂ ਮੋਰਚੇ 'ਚ ਵੀ ਬੈਠਾ।
ਬਿਲਕੁਲ ਬਿਲਕੁਲ ਜੀ।
ਬਾਅਦ ਚ ਜੋ ਇਹਦਾ ਮਤਲਬ ਉਹਦੀ ਇੱਕ ਪਰਿਵਾਰ ਆ, ਵਿਰਾਸਤ ਆ, ਉਹਦੇ ਮਨ 'ਚੋਂ ਗੱਲ ਸੀ। ਸੋ ਇਸ ਕਰਕੇ ਇਹਨੂੰ ਉਸ ਪ੍ਰਸੰਗ 'ਚ ਦੇਖਣਾ ਚਾਹੀਦਾ। ਇੱਕ ਧਿਰ ਉਹ ਆ ਜਿਹੜੀ ਪੀੜਤ ਧਿਰ ਦੀ ਨੁਮਾਇੰਦਗੀ ਕਰਦੀ ਆ, ਇੱਕ ਧਿਰ ਉਹ ਆ ਕੰਗਣਾ ਜਿਹੜੀ ਜਾਬਰ ਧਿਰ ਦੀ ਨੁਮਾਇੰਦਗੀ ਕਰਦੀ ਆ, ਉਹਦਾ ਰੋਲ ਕਰਦੀ ਆ, ਉਹਦਾ ਵਰਤਾਰਾ ਕਰਦੀ ਆ।
ਬਿਲਕੁਲ। ਜੀ।
ਇਸ ਕਰਕੇ ਹਮੇਸ਼ਾ ਜਾਬਰ ਦੇ ਉਲਟ ਪੀੜਤ ਦੇ ਪੱਖ ਦੇ ਵਿੱਚ ਖੜਨਾ ਚਾਹੀਦਾ ਤੇ ਲੋਕਾਂ ਨੇ ਖੜਨ ਦਾ ਰਿਕਾਰਡ ਤੋੜਤਾ। ਬਾਕੀ ਜਿਹੜੀਆਂ ਗੱਲਾਂ ਨੇ ਵੀ ਹੁਣ ਉਹ ਐਮਪੀ ਦੀ ਚੋਣ ਲੜੂ ਜੀ, ਆਹ ਲੜੂ, ਇਹ ਗੱਲਾਂ ਵਾਜਬ ਨਹੀਂ ਹੈਗੀਆਂ। ਮਤਲਬ ਜਿਵੇਂ ਆਪਾਂ ਹਰ ਇੱਕ ਥਾਂ ਤੇ ਕਹਿ ਦਿੰਦੇ ਹਾਂ ਸ਼ਹੀਦਾਂ ਦੇ ਪਰਿਵਾਰ ਚੋਣ ਲੜਨਗੇ ਜੀ, ਜਾਂ ਸਿਆਸਤਦਾਨਾਂ ਦੇ ਪਰਿਵਾਰ ਚੋਣ ਲੜਨਗੇ, ਸਿਆਸਤ ਇੱਕ ਵੱਖਰਾ ਵਰਤਾਰਾ ਆ।
ਬਿਲਕੁਲ ਬਿਲਕੁਲ।
ਜਿਹੜਾ ਇਹ ਕਹਿਣਾ ਵੀ ਵਰਦੀ ਚ ਉਹਨੇ ਐ ਕੀਤਾ, ਦੇਖੋ ਵਰਦੀ 'ਚ ਬੰਦਾ ਉਦੋਂ ਕਰਦਾ ਜਦੋਂ ਉਹਦੇ ਭਾਈਚਾਰੇ ਨੂੰ ਜਾਂ ਲੋਕਾਂ ਨੂੰ ਇਨਸਾਫ ਨਾ ਮਿਲੇ, ਬਾਰ-ਬਾਰ ਬੇਇਨਸਾਫੀ ਮਿਲੇ।
ਬਿਲਕੁਲ।
ਇੰਦਰਾ ਗਾਂਧੀ ਦੇ ਸਭ ਤੋਂ ਵਫਾਦਾਰ ਸੀ ਬੇਅੰਤ ਤੇ ਸਤਵੰਤ ਹੋਰੀਂ, ਇੱਕ ਵਾਰ ਹਟਾਤੇ ਸੀ, ਮੁੜ ਕੇ ਫੇਰ ਲਾ ਲਏ ਵੀ ਨਹੀਂ ਇਹਨਾਂ ਤੇ ਮਾਣ, ਪਰ ਉਹ ਬਦਲ ਚੁੱਕੇ ਸੀ।
ਬਿਲਕੁਲ।
ਉਹਨਾਂ ਨੂੰ ਪਤਾ ਲੱਗ ਗਿਆ ਸੀ ਦਰਬਾਰ ਸਾਹਿਬ 'ਚ ਕੀ ਹੋ ਗਿਆ, ਇਹਦਾ ਇਨਸਾਫ ਮਿਲਣ ਦੀ ਥਾਂ ਦੂਜੇ ਪਾਸੇ ਚੱਲਿਆ ਜਾ ਰਿਹਾ ਕੰਮ, ਉਹਨਾਂ ਨੇ ਉਹ ਕਰਤਾ। ਬੇਅੰਤ ਸਿੰਘ ਹੀ ਨੇ ਮਾਰਿਆ ਸੀ ਜੀ, ਰਾਜੋਆਣੇ ਦੀ ਵੀ ਵਰਦੀ ਪਾਈ ਹੋਈ ਸੀ, ਦਲਾਰ ਵੀ ਉਹ ਸੀ, ਹੋਮਗਾਰਡ ਦੇ ਵਿੱਚ ਸੀ। ਜਿਹੜੇ ਬੰਦਿਆਂ ਨੇ ਸਾਰੀ ਪਲਾਨ ਕੀਤੀ, ਜਿਹੜੇ ਸੈਕਟਰੀਏਟ ਦੇ ਵਿੱਚ ਸੀ, ਉਹ ਵੀ ਸੀਆਈਡੀ ਵਿੰਗ ਵਾਲੇ ਸੀ, ਖੁਫੀਆ ਏਜੰਸੀਆਂ ਸੂਹੇ ਸੀ।
ਬਿਲਕੁਲ।
ਸੋ ਇਸ ਕਰਕੇ ਇਹੋ ਜਿਹੇ ਮੌਕੇ ਫਿਰ ਵਰਦੀ ਹਜ਼ਾਰਾਂ ਫੌਜੀ ਕਿਉਂ ਤੁਰ ਪਏ ਜੀ? ਜਦੋਂ ਤੁਸੀਂ ਚੀਨ ਦੇ ਨਾਲ ਲੜਨਾ, ਪਾਕਿਸਤਾਨ ਦੇ ਲੜਨਾ, ਜਾਂ ਤੁਸੀਂ ਕਿਤੇ ਪੁਲਿਸ ਬਗਾਵਤ ਯੂਪੀ ਦੀ ਦਬਾਉਣੀ ਆ, ਨਾਗਾਲੈਂਡ ਦੇ ਵਿੱਚ ਕਰਨਾ, ਉਦੋਂ ਤਾਂ ਖਾਲਸਾ ਮੂਹਰੇ ਲੱਗਦਾ, ਬੋਲੇ ਸੋ ਨਿਹਾਲ ਦੇ ਜੈਕਾਰੇ ਲੱਗਦੇ ਨੇ।
ਬਿਲਕੁਲ।
ਉਦੋਂ ਉਹਨਾਂ ਨੂੰ ਕਿਹਾ ਜਾਂਦਾ ਸੂਰਾ ਸੋ ਪਹਿਚਾਨੀਏ ਜੋ ਲੜੇ ਦੀਨ ਕੇ ਹੇਠ।
ਬਿਲਕੁਲ।
ਤੇ ਫੇਰ ਜਦੋਂ ਕੋਈ ਇਹੋ ਜਿਹੀ ਗੱਲ ਹੁੰਦੀ ਆ, ਉਹਨਾਂ 'ਚ ਬਦਲਾਅ ਆ ਜਾਂਦਾ। ਜਿਵੇਂ ਮੇਰੇ ਯਾਦ ਆ ਉਦੋਂ ਜਦੋਂ ਅਸੀਂ ਇਨਕਲਾਬ ਕਰਦੇ ਹੁੰਦੇ ਸੀ, ਉਦੋਂ ਇੱਕ ਗੀਤ ਸੀ, ਮੇਰੇ ਯਾਦ ਨਹੀਂ ਕਿਹਨੇ ਲਿਖਿਆ ਸੀ ਉਹ ਪਿੱਛੇ ਮੁੜ ਕੇ ਦੇਖ ਹੱਦਾਂ ਦੇ ਆ ਰਾਖਿਆ, ਬੈਠਾ ਸਰਹੱਦਾਂ ਤੇ ਕਿਹਦੀ ਰਾਖੀ ਕਰਦਾ, ਪਿੱਛੇ ਇੱਜ਼ਤ ਲੁੱਟੀ ਜਾਂਦੀ ਤੇਰੀਆਂ ਭੈਣਾਂ ਦੀ, ਉਹੀ ਕਰ ਇੱਥੇ ਜੋ ਸਰਹੱਦਾਂ ਤੇ ਕਰਦਾ।
ਜੀ। ਜੀ। ਜੀ।
ਇਹ ਵੀ ਇੱਕ ਭੜਕਾਊ ਗੀਤ ਹੈ ਜੇ ਇੱਕ ਹਿਸਾਬ ਨਾਲ ਤੁਸੀਂ ਦੇਖੋ।
ਬਿਲਕੁਲ।
ਸੋ ਇਸ ਕਰਕੇ ਫਿਰ ਇਹੋ ਜਿਹੇ ਲੋਕ ਉਸ ਵੇਲੇ ਉੱਠਦੇ ਹੁੰਦੇ ਨੇ। ਇਹਨਾਂ ਨੂੰ ਨਾ ਇਹਨੂੰ ਕੋਈ ਬੜਾ ਵੱਡਾ ਬਣਾਉਣਾ ਚਾਹੀਦਾ ਤੇ ਨਾ ਇਹਨੂੰ ਇਸ ਤਰ੍ਹਾਂ ਇਗਨੋਰ ਕਰਨਾ ਚਾਹੀਦਾ। ਪਰ ਕਿਉਂਕਿ ਇੱਕ ਮਤਲਬ ਇਹ ਥੱਪੜ ਦੇ ਪਿੱਛੇ ਸਾਰਾ ਰੋਸ ਆ ਜਿਹੜਾ ਕਿਸਾਨੀ ਦਾ ਜਾਂ ਲੋਕਾਂ ਦਾ ਰੋਸ ਆ, ਉਹ ਇਹਦੇ ਰਾਹੀਂ ਪ੍ਰਗਟ ਹੋ ਗਿਆ, ਇਸੇ ਕਰਕੇ ਇਹਦੀ ਮਹਾਨਤਾ।
ਪਰ ਇੱਥੇ ਜੇ ਗੱਲ ਕੀਤੀ ਜਾਵੇ ਤਾਂ ਕਹਿੰਦੇ ਵੀ ਪੰਜਾਬ ਨੂੰ ਨੁਕਸਾਨ ਹੋਣਾ ਇਸ ਚੀਜ਼ ਦਾ ਜਿਹੜਾ ਥੱਪੜ ਮਾਰਿਆ ਆ।
ਨਹੀਂ, ਪੰਜਾਬ ਨੂੰ ਨੁਕਸਾਨ ਕੀ ਹੋਣਾ ਜੀ? ਜਦੋਂ ਇਹ ਵਰਦੀ ਧਾਰਾਂ ਨੇ ਹਜ਼ਾਰਾਂ ਮੁੰਡੇ ਮਾਰੇ ਨੇ, ਘਰਾਂ 'ਚ ਫੜ ਕੇ ਉਜਾੜੇ ਨੇ, ਉਹ ਕਿਹੜੇ ਸੰਵਿਧਾਨ ਅਨੁਸਾਰ ਕੀਤਾ ਜੀ? ਉਹ ਕਿਹੜੇ ਕਾਨੂੰਨ ਅਨੁਸਾਰ ਕੀਤਾ?
ਜੀ।
ਉਹਦਾ ਪੰਜਾਬ ਨੂੰ ਫਾਇਦਾ ਹੋ ਗਿਆ। ਜੇ ਵਰਦੀ ਪੰਜਾਬ ਦੇ ਨੌਜਵਾਨਾਂ ਨੂੰ ਖੂਨ ਨਾਲ ਹੱਥ ਰੰਗਦੀ ਆ ਤੇ ਉਹਦਾ ਫਿਰ ਪੰਜਾਬ ਨੂੰ ਫਾਇਦਾ ਕਿ ਮੁਲਕ ਨੂੰ ਫਾਇਦਾ?
ਜੀ।
ਸੋ ਠੀਕ ਆ, ਇੱਕ ਗੱਲ ਇਹ ਜ਼ਰੂਰ ਉੱਭਰਦੀ ਆ ਵੀ ਯਾਰ ਜਿਹੜਾ ਪੰਜਾਬੀ ਖੂਨ ਆ ਜਾਂ ਖਾਲਸਾ ਪੰਥ ਦੀ ਵਿਰਾਸਤ ਆ, ਜੇ ਤੁਸੀਂ ਉਹਦੇ ਨਾਲ ਅੱਤ ਤੋਂ ਗਾਹਾਂ ਜਾਓਗੇ ਫਿਰ ਉਹ ਪਰਵਾਹ ਨਹੀਂ ਕਰਨਗੇ, ਦੇਖੀ ਜੋ ਜੋ ਹੁੰਦੀ ਆ।
ਜੀ। ਬਿਲਕੁਲ।
ਫਿਰ ਉਹੀ ਆ, ਮਤਲਬ ਜੇ ਜੀਵੇ ਪੱਤ ਲੱਥੀ ਜਾਏ, ਸਭ ਹਰਾਮ ਜੇਤਾ ਕਿਛ ਖਾਏ।
ਜੀ।
ਫਿਰ ਇਹ ਤਾਂ ਪਰੰਪਰਾਵਾਂ ਨੇ ਜੀ, ਇਹਨਾਂ ਨੂੰ ਤੁਸੀਂ ਕਿਵੇਂ ਮੋੜ ਦੋਗੇ? ਸੁੱਖਾ ਸਿੰਘ ਮਹਿਤਾਬ ਸਿੰਘ ਨੂੰ ਨਹੀਂ ਅਸੀਂ ਭੁੱਲੇ, ਗਰਜਾ ਸਿੰਘ ਤੇ ਬੋਤਾ ਸਿੰਘ ਨੂੰ ਨਹੀਂ ਭੁੱਲੇ।
ਬਿਲਕੁਲ। ਜੀ ਜੀ ਜੀ।
ਸੋ ਇਸ ਕਰਕੇ ਨਾ ਸਾਕਾ ਨੀਲਾ ਤਾਰਾ ਭੁੱਲਣਾ, 700 ਕਿਸਾਨ ਸ਼ਹੀਦ, ਤੇ ਤੁਸੀਂ ਵਾਅਦੇ ਕਰਕੇ ਮੁੱਕਰੇ ਹੋ।
ਬਿਲਕੁਲ। ਬਿਲਕੁਲ।
ਤੁਸੀਂ ਜੋ ਕਿਸਾਨਾਂ ਨਾਲ ਨੇ ਅੰਦੋਲਨ ਮੁਲਤਵੀ ਕੀਤਾ ਸੀ ਉਹ ਤੋਂ ਮੁੱਕਰੇ ਹੋ।
ਬਿਲਕੁਲ।
ਤੁਸੀਂ ਪਾਰਲੀਮੈਂਟ ਦੇ ਵਿੱਚ ਬੰਦੀ ਸਿੰਘਾਂ ਨੂੰ ਰਿਹਾ ਕਰਨ ਦਾ ਨੋਟੀਫਿਕੇਸ਼ਨ ਜਾਰੀ ਕਰਕੇ ਉਹ ਤੋਂ ਮੁੱਕਰੇ ਹੋ, ਤੇ ਤੁਹਾਡਾ ਦੀਨ ਇਮਾਨ ਕੀ ਹੈ?
ਮੁੱਕ ਰਹੇ ਹੋ। ਬਿਲਕੁਲ।
ਸੋ ਇਸ ਕਰਕੇ ਇਹਦੇ ਵਿੱਚ ਠੀਕ ਗਲਤ ਦੀ ਥਾਂ ਸਾਈਡ ਲੈਣੀ ਪੈਂਦੀ ਹੈ ਵੀ ਆਹ ਜਾਬਰ ਆਹ ਪੀੜਤ ਆ, ਇਸ ਹਿਸਾਬ ਨਾਲ ਇਹ ਲੋਕਾਂ ਨੂੰ ਸੋਚਣਾ ਚਾਹੀਦਾ।
ਬਿਲਕੁਲ। ਮਾਲੀ ਸਾਹਿਬ, ਜੇ ਗੱਲ ਕਰਾਂ ਕੰਗਣਾ ਦੀ ਭੈਣ ਦੀ ਗੱਲ ਕਰਾਂ, ਰੰਗੋਲੀ ਦੀ, ਬਿਆਨ ਉਹਨਾਂ ਦਾ ਵੀ ਸਾਹਮਣੇ ਆਂਦਾ, ਜੇ ਕਿਸਾਨੀ ਅੰਦੋਲਨ ਸੀਗਾ, ਜੇ ਹੁਣ ਥੱਪੜ ਵਾਲੀ ਗੱਲ ਇਹਦੇ ਕਰੀਏ ਵੀ ਸਸਪੈਂਡ ਕਰਨਾ ਕੁਝ ਨਹੀਂ ਹੋਣਾ, ਪੈਸੇ ਮਿਲ ਜਾਣੇ ਕੁੜੀ ਨੂੰ, ਵੀ ਇਹਦਾ ਰਿਮਾਂਡ ਲਓ, ਇਹ ਗੱਲ ਆਖੀ ਜਾਂਦੀ ਉਹਨਾਂ ਵੱਲੋਂ।
ਲੈ ਲੈਣ ਰਿਮਾਂਡ, ਉਹ ਤਾਂ ਗ੍ਰਿਫਤਾਰ ਹੀ ਨਹੀਂ ਕੀਤੀ ਹੁਣ ਤੱਕ, ਕੋਈ ਗ੍ਰਿਫਤਾਰ ਨਹੀਂ ਹੋ। ਅੱਜ ਮੈਂ ਉਹਨਾਂ ਦੇ ਆਈਜੀ ਦਾ ਬਿਆਨ ਸੁਣ ਰਿਹਾ ਸੀ, ਉਹ ਕਹਿੰਦਾ ਵੀ ਖੂਨ ਆ ਜਿਹੜਾ ਦਿਮਾਗ ਤੇ ਚੜ ਗਿਆ, ਇੰਨੀ ਕੁ ਗੱਲ ਆ, ਠੀਕ ਆ, ਗਲਤ ਆ, ਨਹੀਂ ਹੋਣਾ ਚਾਹੀਦਾ ਸੀ, ਇਹਦੇ ਨਾਲ ਬਦਨਾਮੀ ਹੋਈ ਆ, ਪਰ ਉਹ ਕੁੜੀ ਆ ਜਿਹੜੀ ਵੈਲ ਬਿਹੇਵਡ ਆ, ਕੋਈ ਉਹਦੇ ਖਿਲਾਫ ਕੇਸ ਨਹੀਂ, ਨਾਲ ਦਿਆਂ ਵੱਲੋਂ ਬੁਰਾ ਵਰਤਾਅ ਦਾ ਕੇਸ ਨਹੀਂ, ਹੋਰ ਸਾਰੇ ਕਰੇ ਸਮਾਂ ਤੇ ਚਾਹੀਦਾ ਇਹ ਆ। ਮਤਲਬ ਜੇ ਕੰਗਣਾ ਨੇ ਤਾਂ ਚਲੋ ਕੀ ਕਰਨਾ, ਜਿਹੜੀ ਕੰਗਣਾ ਦੀ ਭੈਣ ਬੋਲੀ ਆ ਨਾ, ਉਹ ਵੀ ਕਹਿੰਦੇ ਵੀ ਜਿਹੜੇ ਰੋਗ ਨਾਲ ਬੱਕਰੀ ਮਰ ਗਈ ਉਹੀ ਰੋਗ ਪਠੋਰੇ ਨੂੰ ਵਾਲਾ ਹਾਲ ਆ। ਮੈਂ ਸੁਣਿਆ ਉਹਦਾ ਸਾਰੇ ਕਾਸੇ ਦਾ, ਮਤਲਬ ਆਹ ਕਰ ਲਓ, ਆਹ ਕਰ ਲਓ। ਤੇ ਜੇ ਰਿਮਾਂਡ ਉਹਨਾਂ ਦਾ ਕਿਉਂ ਨਾ ਲਿਆ ਜਾਵੇ ਜਿਨ੍ਹਾਂ ਨੂੰ 31 31 ਸਾਲਾਂ ਬਾਅਦ ਸਜ਼ਾਵਾਂ ਹੁੰਦੀਆਂ ਨੇ?
ਬਿਲਕੁਲ।
ਉਹ ਤਾਂ ਹਿੰਦੂ ਮੁੰਡਾ ਸੀ, ਸਬਜ਼ੀ ਵੇਚਣ ਵਾਲਾ ਸੀ ਜਿਹੜਾ, ਮਤਲਬ ਇਹ ਆ, ਉਹਨਾਂ ਦਾ ਰਿਮਾਂਡ ਕਿਉਂ ਨਾ ਲਿਆ ਜਾਵੇ ਜਿਨ੍ਹਾਂ ਨੇ ਪੰਜਾਬ 'ਚ ਜ਼ੁਲਮ ਢਾਏ ਨੇ? ਸੋ ਇਸ ਕਰਕੇ ਕੋਈ ਨਹੀਂ, ਹੱਥ ਹੀ ਚੱਲਦੇ ਰਹਿੰਦੇ।
ਇੱਥੇ ਇੱਕ ਗੱਲ ਇੱਥੇ ਸਾਹਮਣੇ ਆਉਂਦੀ ਆ, ਜਿਹੜੀ ਬੀਜੇਪੀ ਆ ਸਟੈਂਡ ਬਹੁਤ ਤਕੜਾ ਲੈ ਰਹੀ ਆ, ਪ੍ਰੈਸ ਕਾਨਫਰੰਸ ਰੱਖੀ ਗਈ, ਜਾਖੜ ਸਾਹਿਬ ਦਾ ਵੀ ਬਿਆਨ ਸਾਹਮਣੇ ਆਉਂਦਾ ਹੈ, ਉਸ ਬਾਰੇ ਕੀ ਕਹੋਗੇ ਜੀ ਫਿਰ ਹੁਣ?
ਕੀ ਕਿਹਾ ਜਾਖੜ ਸਾਹਿਬ ਨੇ? ਮੈਂ ਸੁਣਿਆ ਨਹੀਂ।
ਜਾਖੜ ਸਾਹਿਬ ਕਹਿੰਦੇ ਨੇ ਵੀ ਅਸੀਂ ਕੰਗਣਾ ਜਿਹੜਾ ਕਿ ਗਲਤ ਹੋਇਆ, ਥੱਪੜ ਨਹੀਂ ਮਾਰਨਾ ਚਾਹੀਦਾ ਸੀ, ਜਿਹੜਾ ਡਿਊਟੀ ਤੇ ਤਾਇਨਾਤ ਸੀ ਕੁੜੀ ਜਿਹੜੀ।
ਇਹਨੂੰ ਠੀਕ ਕੌਣ ਕਹਿੰਦਾ ਜੀ, ਮੈਨੂੰ ਇਹ ਦੱਸੋ? ਕਿਸੇ ਨੇ ਥੋੜ੍ਹਾ ਕਿਹਾ ਵੀ ਠੀਕ ਹੋਇਆ? ਕਾਰਨ ਕੀ ਆ, ਹੋਇਆ ਕਿਉਂ, ਕਾਰਨ ਕੀ ਆ, ਗੱਲ ਤਾਂ ਉਹ ਦੇਖਣ ਦੀ ਲੋੜ ਆ ਨਾ ਜੀ। ਹੁਣ ਜੇ ਕੋਈ ਅਗਲੇ ਬਾਗੀ ਨਹੀਂ ਹੋਣਾ ਚਾਹੀਦਾ ਸੀ ਧਰਮੀ ਫੌਜੀ ਨੂੰ, ਇੰਦਰਾ ਨਹੀਂ ਮਾਰਨੀ ਚਾਹੀਦੀ ਸੀ, ਬੇਅੰਤ ਨਹੀਂ ਮਾਰਨਾ ਚਾਹੀਦਾ ਸੀ। ਉਹ ਬਾਈ ਜੀ ਇੱਕ ਗੱਲ ਦਾ ਪ੍ਰਗਟਾਵਾ, ਜਦੋਂ ਤੁਸੀਂ ਉਹ ਗੱਲ ਨੂੰ ਉਸ ਹਾਲਤ ਦੇ ਪ੍ਰਸੰਗ 'ਚ ਰੱਖ ਕੇ ਨਹੀਂ ਦੇਖੋਗੇ, ਫਿਰ ਤੁਸੀਂ ਤਿਲ ਚੰਗਾ ਸਹੀ ਪਹੁੰਚ ਨਹੀਂ ਬਣਾਉਣੀ ਚਾਹੀਦੀ। ਤੁਸੀਂ ਮੈਨੂੰ ਇਹ ਦੱਸੋ, ਰਾਹੁਲ ਗਾਂਧੀ ਦੇ ਪਰਿਵਾਰ ਨੇ ਰਾਜੀਵ ਗਾਂਧੀ ਦੇ ਕਾਤਲਾਂ ਨੂੰ ਮਾਫ ਕੀਤਾ, ਕੋਈ ਛੋਟੀ ਗੱਲ ਆ? ਲਲਿਤ ਮਾਕਨ ਮਾਰਿਆ ਗਿਆ, ਘਰ ਵਾਲੀ ਮਾਰੀ ਗਈ, ਕੱਲੀ ਬੇਟੀ ਸੀ ਉਹਨੇ ਮਾਫ ਕੀਤਾ ਕੁੱਕੀ ਗਿੱਲ ਨੂੰ।
ਜੀ,
ਇਤਿਹਾਸ ਸਿਰਜਣ ਵਾਲੀਆਂ ਗੱਲਾਂ ਹੁੰਦੀਆਂ ਨੇ ਇਹ। ਬਿੱਟੂ ਕਹਿੰਦਾ ਰਾਹੁਲ ਮੇਰੇ ਤੇ ਦਬਾਅ ਪਾ ਰਿਹਾ ਸੀ ਵੀ ਆਪਦੇ ਦਾਦੇ ਦੇ ਕਾਤਲਾਂ ਨੂੰ ਮਾਫ ਕਰੋ, ਇਹ ਚੈਪਟਰ ਬੰਦ ਕਰੋ।
ਜੀ
ਜਦੋਂ ਇਹ ਅੰਦਰ ਰੌਲਾ ਪਾ ਰਿਹਾ ਸੀ ਉਹ ਨੋਟੀਫਿਕੇਸ਼ਨ ਬਾਰੇ, ਬਿੱਟਾ ਬਾਹਰ ਕੂਕ ਰਿਹਾ ਸੀ, ਬਿੱਟੂ ਅੰਦਰ ਕੂਕ ਰਿਹਾ ਸੀ, ਇਹਨਾਂ ਨੇ ਉਹ ਰੱਦ ਕਰਵਾਇਆ। ਸੋ ਇਹ ਉਹ ਸੋਚ ਵੀ ਹੈਗੀ ਆ ਨਾ ਜੀ, ਜਿਹੜੇ ਸੋਚਦੇ ਨੇ ਵੀ ਇਹ ਜਿਹੜਾ ਚੱਲ ਪਿਆ ਇਹਨੂੰ ਕਿਤੇ ਨਾ ਕਿਤੇ ਆ ਕੇ ਸਮ ਅਪ ਕਰੋ, ਇਹਨੂੰ ਖਤਮ ਕਰੋ, ਆਪਾਂ ਨਵੇਂ ਜੋ ਨਫ਼ਰਤ ਦੀ ਥਾਂ ਪਿਆਰ ਦੀ ਗੱਲ ਤੋਰੀਏ। ਪਰ ਭਾਜਪਾ ਨੇ ਤਾਂ ਬਿੱਟੂ ਨੂੰ ਥਾਪੀ ਦੇ ਕੇ ਇਹਦਾ ਪੁਰਾਣਾ ਨੰਗ ਵੀ ਨੰਗਾ ਕਰਤਾ ਵੀ ਸਾਡਾ ਤਾਂ ਪੁਰਾਣਾ ਯਾਰ ਆ ਇਹ, ਤੇ ਇਹ ਵੀ ਦੱਸਤਾ ਵੀ ਪੰਜਾਬ ਦੇ ਪ੍ਰਤੀ ਸਾਡੀ ਸੋਚ ਉਹੀ ਆ ਜਿਹੜੀ ਬੇਅੰਤ ਸਿੰਘ ਦੀ ਰਹੀ ਆ, ਉਸੇ ਸੋਚ ਦੇ ਨਾਲ ਅਸੀਂ ਉਹਦਾ ਨੁਮਾਇੰਦਾ ਪੰਜਾਬ ਦਾ ਵੱਡਾ ਥਾਪਿਆ, ਤੇ ਉਹ ਕਹਿੰਦਾ ਮੈਂ ਮੁੱਖ ਮੰਤਰੀ ਵੀ ਬਣ ਸਕਦਾ। ਇਹ ਜਿਹੜੇ ਭੁਲੇਖੇ ਪੈਂਦੇ ਨੇ ਨਾ, ਇਹ ਦੂਰ ਹੋ ਜਾਣਗੇ, ਆ ਜਿਮਨੀ ਚੋਣਾਂ 'ਚ ਦੂਰ ਹੋ ਜਾਣਗੇ ਨੰਬਰ ਇੱਕ ਤਾਂ। ਬਾਕੀ ਇਹ ਆ ਜਿਹੜਾ ਇਹ ਫੁਕਰਾ ਸਿਰੇ ਦਾ ਭੌਂਕਾ, ਇਹਦੀ ਗੱਲ ਦਾ ਕੋਈ ਜਵਾਬ, ਇਹ ਕਹਿੰਦਾ ਮੈਂ ਸਾਰੇ ਪੰਜਾਬੀਆਂ ਨੂੰ ਨਾਲ ਲੈ ਕੇ ਚੱਲੂ।
ਉਹੀ ਮੈਂ ਵੀ ਇਹੀ ਗੱਲ ਕਹਿ ਰਿਹਾ ਸੀ ਵੀ ਪੰਜਾਬ ਦੇ ਨਾਲ ਆ, ਮੈਂ ਪੰਜਾਬੀ ਨੂੰ ਲੈ ਕੇ ਜਾਊਂਗਾ ਅੱਗੇ।
ਕਿਹੜੀ ਗੱਲ ਤੇ ਪੰਜਾਬ ਦੇ ਨਾਲ?
ਦਰਬਾਰ ਸਾਹਿਬ ਤੇ ਫੌਜੀ ਹਮਲੇ ਦੇ ਖਿਲਾਫ ਆ, ਝੂਠੇ ਪੁਲਿਸ ਮੁਕਾਬਲਿਆਂ ਦੇ ਖਿਲਾਫ ਆ, ਕਿਸਾਨਾਂ ਨਾਲ ਜੋ ਕੀਤੀ ਆ ਤੂੰ ਦੱਸ ਉਹਨਾਂ ਦੇ ਖਿਲਾਫ ਆ, ਕੀ ਕਹੇਗਾ ਤੂੰ? ਤੇਰੀ ਪਾਰਟੀ ਨੇ ਤਾਂ ਕਿਸਾਨਾਂ ਦਾ ਕੋਈ ਮੁੱਦਾ ਨਹੀਂ ਰੱਖਿਆ ਨਾ ਐਮਐਸਪੀ ਵਾਲਾ ਰੱਖਿਆ, ਨਾ ਕਰਜ਼ਾ ਮਾਫ ਕਰਨ ਵਾਲਾ ਰੱਖਿਆ, ਨਾ ਕੋਈ ਮਜ਼ਦੂਰਾਂ ਦਾ ਰੱਖਿਆ, ਨਾ ਕੋਈ ਮੁਲਾਜ਼ਮਾਂ ਦਾ ਰੱਖਿਆ।
ਜੀ,
ਤੇ ਪੰਜਾਬ ਦੇ ਕਿਹੜੇ ਮੁੱਦੇ ਬਾਰੇ ਤੇਰੀ ਪਾਰਟੀ ਦੀ ਪੋਜੀਸ਼ਨ ਆ?
ਜੀ,
ਤੂੰ ਕਿਹੜਾ ਮੁੱਦਾ ਹੱਲ ਕਰਾ ਲੇਗਾ? ਤੇਰੇ ਮਲੰਗ ਨਾਲ ਪੰਜਾਬ ਤੁਰੂ ਕਿਹੜਾ?
ਜੀ,
ਮਤਲਬ ਤੇਰੇ ਰੰਨ ਨਹੀਂ ਕੰਨ ਨਹੀਂ, ਪੰਜਾਬ ਵਿਰੋਧੀ, ਸਿੱਖ ਵਿਰੋਧੀ ਤੇਰੀ ਸੋਚ ਆ, ਕਿਸਾਨ ਵਿਰੋਧੀ ਤੇਰੀ ਸੋਚ ਆ। ਜੇ ਕਿਸਾਨ ਅੰਦੋਲਨ ਵੇਲੇ ਤੂੰ ਉੱਥੇ ਧਰਨਾ ਲਾ ਲਿਆ, ਇਹਦੇ ਨਾਲ ਤੇਰੇ ਸਾਰੇ ਗੁਨਾਹ ਥੋੜ੍ਹਾ ਮਾਫ ਹੋ ਗਏ। ਹੁਣ ਤੂੰ ਕੀ ਬੋਲਿਆ ਕਿਸਾਨਾਂ ਦੇ ਪ੍ਰਤੀ? ਸੋ ਇਸ ਕਰਕੇ ਬੜਾ ਭੁਲੇਖਾ ਇਹਨੂੰ ਪੁੱਛਦਾ ਕੌਣ ਆ ਜੀ? ਇਹ ਤਾਂ ਕਹਿੰਦੇ ਸਿੱਧੂ ਕਿਵੇਂ ਪ੍ਰਧਾਨ ਬਣ ਜੂ, ਅਮਰਿੰਦਰ ਨੂੰ ਕਿਵੇਂ ਲਾਹ ਦੇਣਗੇ, ਸਾਡੀ ਸਾਰੀ ਸਰਕਾਰ ਅਮਰਿੰਦਰ ਤੋਂ ਆਸ਼ੀਰਵਾਦ ਲੈ ਕੇ ਆਊ। ਸੋ ਇਹਦੀਆਂ ਗੱਲਾਂ 'ਚ ਕੋਈ ਦਮ ਨਹੀਂ, ਨਾ ਕੋਈ ਇਹਨੂੰ ਸੁਣਦਾ। ਇਹ ਥੋਥਾ ਚਣਾ ਬਾਜੇ ਘਣਾ ਵਾਲੀ ਹਾਲਤ ਆ।
ਬਿਲਕੁਲ ਬਿਲਕੁਲ। ਸੋ ਮੱਲੀ ਸਾਹਿਬ, ਗੱਲ ਫੇਰ ਆ ਜੀ ਆਪਾਂ ਥੱਪੜ ਵਾਲੀ ਮੌਕੇ ਤੇ ਜਿਹੜੀ ਗੱਲ ਤੇ ਮੈਂ ਆਇਆ ਸੀਗਾ, ਥੱਪੜ ਵੱਜਿਆ ਹਨਾ, ਵੀਡੀਓ ਵਾਇਰਲ ਹੋਈਆਂ ਨੇ, ਠੀਕ ਹੈ ਜੀ, ਪਰ ਜਿਹੜਾ ਅਸਲ ਕਾਰਨ ਆ ਥੱਪੜ ਵਾਲੀ ਵੀਡੀਓ ਸਾਹਮਣੇ ਨਹੀਂ ਕੋਈ ਆਈ, ਸਿਰਫ ਗੱਲ ਚੱਕੀ ਗਈ ਹੈ, ਸਪਸ਼ਟ ਕੀਤਾ ਵੀ ਥੱਪੜ ਵੱਜਿਆ ਆ।
ਥੱਪੜ ਵੱਜਿਆ ਜੀ, ਇਹ ਉਹ ਵੀ ਮੰਨਦੇ ਨੇ, ਉਹ ਕੁੜੀ ਵੀ ਮੰਨਦੀ ਆ, ਕੁੜੀ ਬੋਲੀ ਵੀ ਆ ਵੀ ਜਦੋਂ ਇਹ ਉਹ ਉਹਨਾਂ ਬਾਰੇ ਬੋਲੀ ਸੀ, ਮੇਰੀ ਮਾਂ ਉੱਥੇ ਬੈਠੀ ਸੀ। ਇਹ ਤੋਂ ਵੱਧ ਹੋਰ ਕੀ ਹੋ ਜੀ? ਮਤਲਬ ਸਾਰੀ ਚੀਜ਼ ਸਾਹਮਣੇ ਵੀ ਆ, ਪਰ ਇਹ ਤਾਂ ਮੁੱਕਰਦਾ ਤਾਂ ਕੋਈ ਨਹੀਂ, ਨਾ ਉਹ ਮੁੱਕਰਦਾ ਨਾ ਉਹ ਮੁੱਕਰਦਾ।
ਬਿਲਕੁਲ
ਹਾਂ ਠੀਕ ਆ, ਉਹ ਇੱਕ ਸਰਕਾਰੀ ਨੌਕਰੀ ਆ, ਉਹਦੀ ਇੱਕ ਗੱਲ ਆ, ਮੰਨ ਲਓ ਕਹਿ ਵੀ ਦੇਵੇ ਜਜ਼ਬਾਤੀ ਤੌਰ ਤੇ ਹੋ ਗਿਆ ਜੀ, ਮੇਰਾ ਕੋਈ ਇਰਾਦਾ ਹੈ ਜਾਂ ਨਹੀਂ ਹੈ ਸੀ, ਫਿਰ ਕਈ ਇਹਨਾਂ ਲਿਖਿਆ ਹੁਣ ਉਹਦੇ ਥੂ ਥੂ ਹੋਊ। ਕਿਉਂ ਹੋਊ ਜੀ? ਕਿਉਂ ਹੋਊ? ਥੂ ਥੂ ਕਰਨ ਵਾਲੀ ਕਿਹੜੀ ਗੱਲ ਆ? ਠੀਕ ਆ, ਹੁਣ ਮੰਨ ਲਓ ਜੀ ਉਹ ਬਾਹਰ ਆ ਜੇ, ਬਾਈ ਜੀ ਉਹਨੂੰ ਕਰੋੜਾਂ ਰੁਪਏ ਇਕੱਠੇ ਹੋ ਜਾਣਗੇ।
ਬਿਲਕੁਲ।
ਉਹ ਐਮਪੀ ਦੀ ਚੋਣ ਵੀ ਲੜ ਸਕਦੀ ਆ, ਜਿਮਨੀ ਚੋਣ ਵੀ ਲੜ ਸਕਦੀ ਆ, ਜਿੱਤ ਵੀ ਸਕਦੀ ਆ, ਪਰ ਇਹ ਕੋਈ ਸਹੀ ਰਾਹ ਨਹੀਂ। ਜਿਹਨੇ ਜਿੱਥੇ ਜੋ ਕੀਤਾ ਉਹਨੂੰ ਉੱਥੇ ਹੀ ਮਾਨਤਾ ਮਿਲਣੀ ਚਾਹੀਦੀ ਆ। ਸੋ ਇਹ ਇਸ ਕਰਕੇ ਜਿਹੜੀ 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 ਇਹ ਵਰਤਾਰਾ, ਇਹਨੂੰ ਇਹ ਵਰਤਾਰਾ, ਚਾਹੇ ਖਡੂਰ ਸਾਹਿਬ ਦਾ ਵਰਤਾਰਾ, ਚਾਹੇ ਫਰੀਦਕੋਟ ਦਾ ਵਰਤਾਰਾ, ਇਹ ਦਿਖਾਉਂਦੇ ਨੇ ਪੰਜਾਬ ਦੇ ਦਰਦ ਡੂੰਘੇ ਨੇ, ਜ਼ਖਮ ਡੂੰਘੇ ਨੇ। ਇਹਨਾਂ ਨੂੰ ਹਰਨ ਕਰਨ ਦੀ ਲੋੜ ਆ, ਮੱਲਮ ਲਾਉਣ ਦੀ ਲੋੜ ਆ, ਤੇ ਰਿਮਾਂਡਾਂ ਲੈ ਕੇ ਵਿੱਚੋਂ ਕੱਢਣ ਕਢਾਉਣ ਚੋਂ ਕੁਝ ਨਹੀਂ ਨਿਕਲਣਾ, ਨਾ ਅੱਜ ਤੱਕ ਨਿਕਲਿਆ।
ਧੰਨਵਾਦ ਜੀ।